ਓ ਜਵਾਨਾ, ਆਪਣੇ ਰਸਾਲੇ ਨੂੰ ਤਾਂ ਫਰਾਂਸ ਜੰਗ 'ਚ ਘੱਲਣ ਦੀ ਤਿਆਰੀ ਹੋ ਰਹੀ ਹੈ, ਤੂੰ ਕਹਿਣਾ ਛੁੱਟੀ ਚਾਹੀਦੀ।
ਸੁਣੋ, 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 ਰਾਜਾ ਦਾ ਫੈਸਲਾ, ਰਿਆਸਤ ਦਾ ਫਰਮਾਨ, ਸੁੱਚਾ ਸਮਾਉ ਵਾਲੇ ਨੂੰ ਇੱਥੇ ਫਾਂਸੀ ਦਿੱਤੀ ਜਾਣੀ ਹੈ।
ਓਏ ਸੁੱਚਿਆ!
ਲਓ ਵੀ, ਇਹ ਆ ਸਮਾਂ ਦਾ ਸੁੱਚਾ ਤੇ ਨਾਲ ਉਹਦਾ ਪੱਗ ਵੱਟ ਯਾਰ ਘੁੱਕਰ।
ਜਦੋਂ ਖੜ ਜਾਂਦੇ ਯਾਰ ਪਿੱਠਾਂ ਜੋੜ ਕੇ ਨੀ, ਥਰ ਥਰ ਪਿੰਡ ਕੰਬਦਾ।
ਨਾਲੇ ਮੈਨੂੰ ਬੱਕੀ ਨਹੀਂ, ਪੱਕਾ ਲੱਗਦਾ।
ਆਓ ਨੀ ਭੈਣੋ, ਆਓ ਨੀ ਸਹੇਲਿਓ, ਬਾਲੋ ਦੀਵਾ ਤੇਲ ਤੇਲਿਓ, ਲੋਹੜੀ ਦੇ ਬੰਨੇ ਕੁੜੀਆਂ ਦਾ ਕੱਟਾ ਸਮਾਂ ਤੋਂ ਭਰ ਕੇ ਲਿਆਈ ਐ ਬਈ, ਹੁਣ ਜਾਗੋ ਆਈ ਐ।
ਡਰ ਤਾਂ ਨਹੀਂ ਜਾਏਗਾ?
ਜੇ ਖਿੱਚ ਕੇ ਧਰਤੀ ਤੇ ਪੈਰ ਮਾਰਾਂ ਨਾ, ਤੇਰਾ ਅੱਧਾ ਪਿੰਡ ਭਜਾ ਦੂੰ।
ਨੀ ਕੁੜੀਓ, ਨੀ ਮੈਲ ਜਾਣ ਤੋਂ ਪਹਿਲਾਂ ਬਹੂ ਦੀ ਸੰਗ ਤਾਂ ਲੁਹਾ ਲੋ।
ਤੂੰ ਰਹਿਣ ਦੇ, ਕਿਤੇ ਸੰਗ ਲੈਂਦੀ ਲੈਂਦੀ ਜਮਾਂ ਹੀ ਨਾ ਲੈ ਜਾਏ।
ਭਾਈ ਨਰੈਣਿਆ, ਨਜ਼ਰ ਲੱਗ ਗਈ ਕਿਸੇ ਦੀ ਇਸ ਘਰ ਦੀਆਂ ਖੁਸ਼ੀਆਂ ਨੂੰ।
ਜਿਸ ਦਿਨ ਤੀਵੀਂ ਨੂੰ ਕਹਿਣ ਦਾ ਹੱਕ ਮਿਲ ਗਿਆ ਨਾ, ਉਸ ਦਿਨ ਸੂਰਜ ਦੂਜੇ ਪਾਸਿਓਂ ਚੜ੍ਹ ਜੂ।
ਲੈ ਚੜ੍ਹ ਗਿਆ ਸੂਰਜ ਦੂਜੇ ਪਾਸਿਓਂ। ਬੋਲ।
ਸੁੱਚੇ ਤੇ ਘੁੱਕਰ ਦੀ ਯਾਰੀ ਦੀਆਂ ਗੱਲਾਂ ਸੱਤਾਂ ਪਿੰਡਾਂ 'ਚ ਹੁੰਦੀਆਂ ਸੀ, ਹੁਣ ਉਹਨਾਂ ਦੇ ਵੈਰ ਦੀਆਂ ਹੁੰਦੀਆਂ।
ਬਾਈ, ਅੱਧਾ ਪਿੰਡ ਤਾਂ ਫੱਟੜ ਹੋਇਆ ਫਿਰਦਾ।
ਭਾਈ, ਚਾਹੇ ਸਾਰਾ ਹੋ ਜੇ, ਹੁਣ ਤਾਂ ਕਤਲ ਹੋਣਗੇ, ਕਤਲ।
ਇੱਥੇ ਕੀ ਲੈਣ ਆਇਆ?
ਪੱਗ ਲੈਣ ਆਇਆ।
ਭੁੱਲ ਕੇ ਵੀ ਮੋਪਾਲ ਪੱਤੀ ਪੈਰ ਨਾ ਪਾਈਂ, ਜਾਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਐਡਾ ਇਕੱਠ ਮਾਰਨ ਦੀ ਕੀ ਲੋੜ ਸੀ? ਲੋਕ ਕਹਿਣਗੇ ਵੀ ਘੁੱਕਰ ਡਰ ਗਿਆ।
ਚਲੋ ਓਏ ਸਾਰੇ ਖਾੜੇ 'ਚ, ਨਾਲੇ ਲੰਘੋ ਪਿੰਡ 'ਚੋਂ ਲਲਕਾਰੇ ਮਾਰ ਕੇ, ਪਤਾ ਤਾਂ ਲੱਗੇ ਘੁੱਕਰ ਕਹਿੰਦੇ ਕਿਹਨੂੰ ਆ।
ਮੈਂ ਅੱਜ ਤੱਕ ਇਹੋ ਜਿਹੀ ਲੜਾਈ ਨਹੀਂ ਦੇਖੀ।
ਕੱਲਾ ਹੀ ਆ ਗਿਆ? ਕਿੱਥੇ ਨੇ ਤੇਰੇ ਹਮਾਇਤੀ?
ਸ਼ੇਰ ਕੱਲਾ ਹੀ ਹੁੰਦਾ ਘੁੱਕਰਾ।